ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਪਰਮਾਤਮਾ ਕਰੇ ਤੁਸੀਂ ਇਸੇ ਤਰ੍ਹਾਂ ਫੁੱਲਾਂ ਵਾਂਗੂ ਹਮੇਸ਼ਾ ਖਿੜੇ ਤੇ ਹੱਸਦੇ ਵਸਦੇ ਰਹੋ। ਤੇ ਦੁਪਹਿਰ ਖਿੜੀ ਦੇ ਫਿਰ ਫੁੱਲ ਨਾ ਬਹੁਤ ਸੋਹਣੇ ਖਿੜੇ ਹੋਏ ਸੀਗੇ। ਤੇ ਪਾਣੀ ਪੂਣੀ ਆਪਾਂ ਨੇ ਇਹਨਾਂ ਨੂੰ ਸਵੇਰੇ ਟਾਈਮ ਨਾਲ ਹੀ ਪਾ ਦਈਦਾ, ਪੰਜ ਕੁ ਵਜੇ ਹੀ। ਇੱਕ ਵਾਰੀ ਗਮਲੇ ਫੁੱਲ ਕਰ ਦਈਦੇ ਨੇ, ਤਾਂ ਜੋ ਸਾਰਾ ਦਿਨ ਗਰਮੀ 'ਚ ਨਾ ਵਿਚਾਰਿਆਂ ਨੂੰ ਪਾਣੀ ਦੀ ਕਮੀ ਨਾ ਮਹਿਸੂਸ ਹੋਵੇ। ਤੇ ਸਵੇਰ ਦਾ ਟਾਈਮ ਹੈ, ਬੱਚਿਆਂ ਦੇ ਲੰਚ ਬਾਕਸ ਪੈਕ ਕਰ। ਅੱਜ ਦਾਲ ਪਾਈ ਸੀ ਕਿ ਪਿਆਜ਼ ਪਿਊਜ਼ ਵਿੱਚ ਪਾ ਲਏ ਸੀਗੇ ਤੇ ਆਪਾਂ ਫੁਲਕੇ ਲਾਉਣ ਲੱਗੇ ਸੀ, ਪਰ ਹਿੰਮਤ ਨੇ ਕਿਹਾ ਕਿ ਮੈਨੂੰ ਚੌਰਸ ਵਾਲੀਆਂ ਪਰੌਂਠੀਆਂ ਤੇ ਉਹਨਾਂ ਦੇ ਵਿੱਚ ਵੀ ਪਿਆਜ਼ ਪਾ ਕੇ ਪਕਾ ਕੇ ਦਿਆ ਜੇ। ਤੇ ਇਸ ਲਈ ਨਾ ਆਪਾਂ ਥੋੜ੍ਹਾ ਜਿਹਾ ਪਿਆਜ਼ ਕਰੈਸ਼ ਕਰ ਲਿਆ ਸੀ ਤੇ ਵਿੱਚ ਲਾ ਕੇ ਪਰੌਂਠੀਆਂ ਪਕਾ ਦਾਂਗੇ। ਚਲੋ ਖਾ ਲੈਣ ਸਹੀ, ਜਿਵੇਂ ਵੀ ਆਂਦੇ ਨੇ ਆਪਾਂ ਤੇ ਬਣਾ ਹੀ ਦਿੰਨੇ ਆ। ਨਾਲ ਮਤਲਬ ਕਿਹਾ ਸੀ ਕਿ ਕੋਈ ਸਬਜ਼ੀ ਖੜਨੀ ਹੋਵੇ, ਚਟਨੀ ਖੜਨੀ ਹੋਵੇ, ਇਹਨੇ ਕਿਹਾ ਕੁਛ ਨਹੀਂ ਖੜਨੀ, ਇਕੱਲੇ ਮੈਂ ਸਿੰਪਲ ਪਰੌਂਠੀਆਂ ਖੜਨੀਆਂ ਨੇ। ਮਿੱਸੀਆਂ ਆਟੇ ਦੇ ਵਿੱਚ ਵੀ ਨਾ ਪਰੌਂਠੀਆਂ ਪਕਾਉਣ ਲੱਗੇ ਬਸ ਪਿਆਜ਼ ਜ਼ਰੂਰ ਪਾ ਦਿਆ ਜੇ। ਸਵੇਰੇ ਸਵੇਰੇ ਨਾ ਡਿਮਾਂਡਾਂ ਬਹੁਤ ਕਰ ਦਿੰਦੇ ਨੇ, ਉੱਤੋਂ ਗਰਮੀ ਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਪਿਆ। ਬਸ ਹਿੰਮਤ ਹੀ ਖੜਦਾ, ਹਰਵਿੰਦਰ ਨਹੀਂ ਲੈ ਕੇ ਜਾਂਦੀ ਹੈਗੀ। ਤੇ ਪਰੌਂਠੇ ਪਕਾਉਣੇ ਤੇ ਨਾ ਸਵੇਰੇ ਸਵੇਰੇ ਬਹੁਤ ਔਖੇ ਲੱਗਦੇ ਨੇ। ਹਾਲੇ ਮੌਸਮ ਸਹੀ ਹੋਏ ਫੇਰ ਨਹੀਂ ਲੱਗਦੇ ਹੈਗੇ, ਗਰਮੀ 'ਚ ਬਹੁਤ ਜ਼ਿਆਦਾ ਔਖੇ ਲੱਗਦੇ ਨੇ। ਦਾਲ ਵੀ ਪਈ ਸੀਗੀ ਤੇ ਮੈਂ ਕਿਹਾ ਚੱਲ ਆਟੇ ਦੇ ਵਿੱਚ ਹੀ ਪਾ ਲੈਂਦੇ ਹਾਂ, ਐਵੇਂ ਆਪਾਂ ਵੇਸਟ ਕਾਹਤੋਂ ਸੁੱਟਣੀ ਹੈ, ਨਾਲੇ ਮਿੱਸੇ ਫੁਲਕੇ ਹੋ ਜਾਣਗੇ। ਹਵਾ ਤੇ ਨਾ ਸਵੇਰੇ ਸਵੇਰੇ ਵੀ ਬਿਲਕੁਲ ਨਹੀਂ ਚੱਲਦੀ ਹੈਗੀ। ਐ ਮਤਲਬ ਐਵੇਂ ਦਾ ਮੌਸਮ ਹੋ ਜਾਂਦਾ ਕਿ ਅੱਜ ਨਾ ਜਿਵੇਂ ਜ਼ਰੂਰ ਬਾਰਿਸ਼ ਆਏਗੀ, ਪਰ ਐਸਾ ਕੁਛ ਨਹੀਂ ਹੁੰਦਾ ਹੈਗਾ। ਤੇ ਆਪਾਂ ਉਹਦੇ ਸਕੂਲ ਵਾਸਤੇ ਲਾਹ ਲਏ ਨੇ, ਬਾਕੀ ਆਪਾਂ ਸਿੰਪਲ ਹੀ ਲਾਵਾਂਗੇ, ਪਿਆਜ਼ ਨਹੀਂ ਪਾਵਾਂਗੇ ਬਾਕੀ ਵਿੱਚ ਉਹਦੇ। ਇਹ ਤੇ ਪਰੌਂਠੇ ਡਬਲ ਮਿੱਸੇ ਹੋ ਗਏ ਨੇ, ਪਹਿਲਾਂ ਵੀ ਆਟਾ ਵੀ ਮਿੱਸਾ ਗੁੰਨਿਆ, ਉਸ ਤੋਂ ਮਗਰੋਂ ਵਿੱਚ ਵੀ ਪਿਆਜ਼ ਪਾ ਕੇ ਬਣਾਏ। ਤੇ ਉਸ ਤੋਂ ਮਗਰੋਂ ਆਪਾਂ ਜਿਹੜੇ ਸਿੰਪਲ ਲਾਏ ਸੀਗੇ ਰੱਖ ਲੈਂਦੇ ਹਾਂ, ਬੱਚੇ ਸਕੂਲ ਘੱਲ ਕੇ ਫਿਰ ਸਾਰੇ ਛਕ ਲਾਂਗੇ।
ਤੇ ਉਹਦਾ ਲੰਚ ਪੈਕ ਕਰ ਦਿੰਦੇ ਹਾਂ। ਮੈਂ ਇੰਨਾ ਕਿਹਾ ਕਿ ਚੱਲ ਮੱਖਣੀ ਲਾ ਲੈ, ਉੱਤੇ ਸੌਸ ਲਾ ਲੈ, ਨਹੀਂ ਨਹੀਂ ਕੁਛ ਨਹੀਂ ਕਹਿੰਦਾ, ਤੁਸੀਂ ਐਵੇਂ ਹੀ ਬਸ ਪੈਕ ਕਰ ਦਿਓ। ਮੂਡ ਹੁੰਦਾ ਖਾਣ ਤੇ ਵੀ ਖਾ ਕੇ ਆਉਂਦੇ ਨੇ ਕਿ ਨਹੀਂ ਖਾ ਕੇ ਆਉਂਦੇ ਹੈਗੇ। ਜਦੋਂ ਨਿੱਕੇ ਹੁੰਦੇ ਨੇ ਫਿਰ ਆਪਣੀ ਮਰਜ਼ੀ ਨਾਲ ਚੱਲਦੇ ਨੇ, ਆਪਾਂ ਜਿਵੇਂ ਆਨੇ ਆ ਵੱਡੇ ਹੋ ਕੇ ਉਹ ਆਪਣੀ ਮਰਜ਼ੀ ਕਰਦੇ ਨੇ। ਚਲੋ ਆਪਾਂ ਵਾਟਰ ਬੋਟਲਾਂ ਭਰ ਲੈਂਦੇ ਹਾਂ। ਹੁਣ ਸਕੂਲ ਚੱਲੇ ਸੀਗੇ
ਵਾਹਿਗੁਰੂ ਜੀ ਦੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਸਵੇਰੇ ਇਹ ਨਾ ਫਤਿਹ ਦੀ ਸਾਂਝ ਕਰਕੇ ਸਕੂਲ ਜਾਂਦੇ ਨੇ, ਆਣ ਕੇ ਸਤਿ ਸ਼੍ਰੀ ਅਕਾਲ ਬੁਲਾਣੀ ਤੇ ਸਵੇਰੇ ਫਤਿਹ ਬੁਲਾ ਕੇ ਜਾਣੀ। ਤੇ ਇੱਧਰ ਜਰਨੈਲ ਸਿੰਘ ਵੀ ਤਿਆਰੀ ਸੀਗੀ ਉਹਦੀ ਵੀ, ਉਹ ਥੋੜ੍ਹਾ ਜਿਹਾ ਲੇਟ ਹੋ ਗਿਆ ਘਰੋਂ ਨਿਕਲਣ 'ਚ, ਕਿਉਂਕਿ ਪੇਪਰ ਕਰਕੇ ਨਾ ਪੜ੍ਹਦਾ ਸੀ ਪਿਆ ਤੇ ਉੱਧਰੋਂ ਬੱਸ ਆ ਗਈ ਤੇ ਫਿਰ ਹੁਣ ਭੱਜ ਕੇ ਜਾਏਗਾ। ਕੁਛ ਐਡੇ ਐਡੇ ਬੈਗ ਹੁੰਦੇ ਨੇ ਭਾਰੇ ਬੱਚਿਆਂ ਦੇ, ਤੇ ਅੱਜ ਹੁਣ ਉਹਨਾਂ ਦੇ ਪੇਪਰ ਚੱਲਦੇ ਪਏ ਨੇ। ਜਦੋਂ ਥੋੜ੍ਹਾ ਕੁ ਟਾਈਮ ਬਾਹਰ ਖਲੋ ਜਾਓ ਫਿਰ ਅੰਦਰਾਂ 'ਚ ਜਾਣ ਨੂੰ ਨਹੀਂ ਦਿਲ ਕਰਦਾ ਹੈਗਾ। ਤੇ ਬੱਚੇ ਸਕੂਲ ਘੱਲ ਕੇ ਤੇ ਮੈਂ ਲੱਗੀ ਸੀ ਪ੍ਰਸ਼ਾਦਾ ਛਕਣ। ਇੱਕ ਹੀ ਛਕਿਆ ਸਵੇਰੇ ਸਵੇਰੇ, ਵੈਸੇ ਛਕ ਲਵੋ ਨਾ ਤੇ ਥੋੜ੍ਹੀ ਜਿਹੀ ਐਨਰਜੀ ਬਣੀ ਰਹਿੰਦੀ ਹੈ, ਵੀਕਨੈਸ ਜਿਹੀ ਨਹੀਂ ਮਹਿਸੂਸ ਹੁੰਦੀ ਹੈਗੀ। ਰਸੋਈ ਸਾਫ਼ ਕਰਕੇ ਤੇ ਆਪਾਂ ਥੋੜ੍ਹੀ ਜਿਹੀ ਚਟਨੀ ਰੱਖੀ ਮੈਂ ਨਾਲ, ਤੇ ਨਾਲ ਥੋੜ੍ਹਾ ਜਿਹਾ ਮੱਖਣ ਰੱਖਾਂਗੇ ਤੇ ਨਾਲ ਲੱਸੀ ਸੀਗੀ। ਤੇ ਹੁਣ ਬੱਚਿਆਂ ਨੂੰ ਘੱਲ ਕੇ ਆਰਾਮ ਨਾਲ ਘੜੀ ਕੁ ਨਾ ਵੀਹ ਕੁ ਮਿੰਟ ਬਹਿ ਕੇ ਤੇ ਆਪਾਂ ਆਰਾਮ ਨਾਲ ਪਰੌਂਠਾ ਖਾਵਾਂਗੇ। ਉਸ ਤੋਂ ਮਗਰੋਂ ਫਿਰ ਆਪਾਂ ਲੱਗਾਂਗੇ ਝਾੜੂ ਪੋਚਿਆਂ ਨੂੰ, ਆਪਣੀਆਂ ਦੂਸਰੀਆਂ ਡਿਊਟੀਆਂ ਨੂੰ। ਤੇ ਹੁਣ ਆਪਾਂ ਝਾੜੂ ਝੂੜੂ ਲਾਉਣ ਲੱਗੇ ਸੀਗੇ ਤੇ ਇੱਧਰ ਦੁੱਧ ਗਰਮ ਹੋ ਗਿਆ ਸੀਗਾ ਤੇ ਮੈਂ ਨਾ ਚੌਲ ਪਏ ਸੀਗੇ ਰਾਤ ਦੇ, ਤੇ ਇਹ ਨਾ ਹੁਣ ਖਾਣੇ ਨਹੀਂ ਸੀ ਹੈਗੇ। ਮੈਂ ਕਿਹਾ ਚੱਲ ਇਹਨੂੰ ਨਾ ਥੋੜ੍ਹੇ ਜਿਹੇ ਆਪਾਂ ਕੋਸੇ ਜਿਹੇ ਕਰਕੇ ਇਹਨਾਂ ਵਿੱਚ ਦੁੱਧ ਪਾ ਕੇ ਤੇ ਆਪਾਂ ਇਹਦੀ ਖੀਰ ਤਿਆਰ ਕਰ ਦਿੰਦੇ ਹਾਂ। ਤੇ ਹੁਣ ਇਹਨਾਂ ਮੈਂ ਐਵੇਂ ਤੇ ਹੁਣ ਜੇ ਦਾਲ ਵੀ ਪਈ ਹੋਈ ਹੈ, ਪਰ ਇਹਨਾਂ ਚੌਲ ਨਹੀਂ ਖਾਣੇ ਹੈਗੇ, ਖਾ ਲਏ ਜਿਹੜੇ ਰਾਤ ਖਾਣੇ ਸੀਗੇ। ਤੇ ਆਪਾਂ ਦੁੱਧ ਪਾ ਕੇ ਪਹਿਲਾਂ ਥੋੜ੍ਹਾ ਜਿਹਾ ਪਾਇਆ ਸੀ, ਇੱਕ ਵਾਰੀ ਸਾਰੇ ਮਿਕਸ ਕਰ ਲਾਂਗੇ ਤੇ ਆਪਾਂ ਖੀਰ ਬਣਾ ਲੈਣੀ ਉਹਨਾਂ ਦੇ ਸਕੂਲ ਦੇ ਆਉਣ ਤੱਕ। ਨਾਲੇ ਤੇ ਵਧੀਆ ਸਵੀਟ ਡਿਸ਼ ਹੋ ਜਾਏਗੀ, ਨਾਲੇ ਚੌਲ ਵਰਤੇ ਜਾਣਗੇ।
ਖਵਾਉਣਾ ਆਪਾਂ ਬੱਚਿਆਂ ਨੂੰ ਹੀ ਹੁੰਦਾ, ਜਿਸ ਟਾਈਪ 'ਚ ਮਰਜ਼ੀ ਖਵਾ ਦਿਓ, ਪਰ ਜੇ ਉਹਨਾਂ ਨੂੰ ਮੈਂ ਇਹ ਗੱਲ ਦੱਸਤੀ ਕਿ ਚੌਲ ਪਏ ਸੀਗੇ, ਮੈਂ ਉਹਨਾਂ ਦੀ ਖੀਰ ਬਣਾਈ ਹੈ, ਫਿਰ ਉਹਨਾਂ ਥੋੜ੍ਹਾ ਜਿਹਾ ਕਮੈਂਟ ਕਰਨੇ ਨੇ। ਤੇ ਇਹ ਪੀਸੀ ਹੋਈ ਖੰਡ ਸੀਗੀ, ਵਿੱਚ ਇਹਦੇ ਡਰਾਈ ਫਰੂਟ ਪੀਸਿਆ ਹੋਇਆ ਹੈ, ਪੰਜੀਰੀ ਵਾਸਤੇ ਪੀਸੀ ਸੀਗੀ। ਤੇ ਹੁਣ ਮੈਂ ਆਪਾਂ ਅੱਜ ਖੀਰ 'ਚ ਪਾ ਲੈਂਦੇ ਹਾਂ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਨਾ, ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਕੋਲ ਹੀ ਆਪਾਂ ਖੀਰ ਬੰਨੀ ਧਰ ਕੇ ਤੇ ਆਪਾਂ ਬਾਹਰ ਦੇ ਆਪਣੇ ਝਾੜੂ ਪੋਚਾ ਕਰ ਲਾਂਗੇ। ਇਸ ਤਰ੍ਹਾਂ ਇਹ ਹੁੰਦਾ ਕਿ ਕੰਮ ਵੀ ਹੋ ਜਾਂਦਾ, ਮਹਿਸੂਸ ਨਹੀਂ ਹੁੰਦਾ ਹੈਗਾ। ਹੁਣ ਜਿੰਨੇ ਨੂੰ ਆਪਾਂ ਬਾਹਰ ਦੀ ਆਪਣੇ ਕੰਮ ਦੀ ਡਿਊਟੀ ਨਿਬੇੜਨੀ ਹੈ, ਝਾੜੂ ਪੋਚੇ ਦੀ, ਸਾਫ ਸਫਾਈਆਂ ਦੀ, ਓਨੇ ਨੂੰ ਆਪਣੀ ਕੋਲ ਖੀਰ ਰਿੱਝਦੀ ਰਹਿਣੀ ਹੈ। ਤੇ ਕੰਮ ਕਾਰ ਕਰਦਿਆਂ ਨਾਲ ਆਪਣੀ ਖੀਰ ਵੀ ਬਣ ਕੇ ਤਿਆਰ ਸੀਗੀ, ਰਿੱਝਦੀ ਪਈ ਸੀਗੀ ਇਹ ਵੀ। ਚਲ ਇੱਕ ਵਾਰੀ ਮੈਂ ਕਿਹਾ ਸੰਗ।
ਹਾਂਜੀ, ਇੱਧਰ ਆਪਣੀ ਖੀਰ ਬਣ ਕੇ ਤਿਆਰ ਹੈ ਜੀ, ਤੇ ਨਾਲੇ ਮੇਰਾ ਝਾੜੂ ਪੋਚੇ ਦਾ ਕੰਮ ਵੀ ਨਿਬੜ ਗਿਆ ਤੇ ਨਾਲੋਂ ਨਾਲ ਖੀਰ ਬਣ ਗਈ ਹੈ। ਇਸ ਟਾਈਮ ਮੈਂ ਸਾਰੇ ਹੀ ਕੰਮ ਨਿਬੇੜ ਕੇ ਤੇ ਬਿਲਕੁਲ ਫ੍ਰੀ ਹੋ ਗਈ ਤੇ ਉੱਧਰੋਂ ਖੀਰ ਵੀ ਤਿਆਰ ਹੋ ਗਈ ਹੈ। ਤੇ ਹੁਣ ਨਾ ਆਪਾਂ ਲਾਹਣ ਲੱਗੇ ਸੀ ਤੇ ਲਾਸਟ ਵਿੱਚ ਨਾ ਮੈਂ ਗੁੜ ਪਾਉਣਾ ਸੀਗਾ ਥੋੜ੍ਹਾ ਜਿਹਾ। ਮੈਂ ਕਿਹਾ ਐ ਨਾ ਸੰਘਣੀ ਜਿਹੀ ਹੋ ਜਾਂਦੀ ਹੈ ਫਿਰ, ਜਿਵੇਂ ਬੋਲੀ ਜਿਹੀ ਵਾਲਾ ਦੁੱਧ ਨਹੀਂ ਹੁੰਦਾ ਹੈਗਾ, ਉਹਦੇ ਵਾਂਗੂ ਵਧੀਆ ਖੀਰ ਆਪਣੀ ਬਣ ਕੇ ਤਿਆਰ ਹੋ ਜਾਏਗੀ। ਤੇ ਦੋ ਕੁ ਪੇਸਤੀਆਂ ਨਿੱਕੀਆਂ ਨਿੱਕੀਆਂ ਮੈਂ ਪਾ ਲੈਣੀਆਂ, ਪਰ ਲਾਣੀ ਪਾਣੀਆਂ ਆਪਾਂ ਲਾਸਟ ਦੇ ਵਿੱਚ ਨੇ, ਪਹਿਲਾਂ ਨਹੀਂ ਪਾਣੀਆਂ ਹੈਗੀਆਂ। ਪਹਿਲਾਂ ਐਵੇਂ ਕਿਤੇ ਜਿਵੇਂ ਦੁੱਧ ਫਟ ਨਾ ਜਾਏ, ਆਪਣੀ ਖੀਰ ਖਰਾਬ ਹੋ ਜੇ। ਲਾਸਟ ਜੇ 'ਚ ਹੀ ਪਾਵਾਂਗੀ ਮੈਂ ਉਤਾਰਨ ਲੱਗਿਆਂ। ਇਹਦੇ ਨਾਲ ਨਾ ਆਪਣੀ ਖੀਰ ਸੰਘਣੀ ਹੋ ਜਾਏਗੀ ਤੇ ਨਾਲੇ ਸਵਾਦ ਵੀ ਐਨ ਰਬੜੀ ਸਟਾਈਲ ਜਿਹੜੀ ਖੀਰ ਹੁੰਦੀ ਹੈ ਉਹਦਾ ਆਏਗਾ। ਤੇ ਇਹ ਖੀਰ ਬਣਾ ਕੇ ਹੁਣ ਆਪਾਂ ਮੈਂ ਫਰਿੱਜ 'ਚ ਨਹੀਂ ਧਰਨੀ ਹੈਗੀ, ਜ਼ਿਆਦਾ ਠੰਡੀ ਹੋ ਜਾਏਗੀ। ਏਸੀ ਵਾਲੇ ਕਮਰੇ 'ਚ ਥੋੜ੍ਹਾ ਜਿਹਾ ਟਾਈਮ ਰੱਖ ਦਾਂਗੀ, ਜਿਵੇਂ ਮਤਲਬ ਵਧੀਆ ਹੋ ਜਾਏਗੀ, ਇਹ ਨੋਰਮਲ ਹੀ ਰਹੇਗੀ। ਤੇ ਇਹ ਖੀਰ ਹੁਣ ਮੈਂ ਦੱਸਣਾ ਨਹੀਂ ਹੈਗਾ ਕਿ ਮੈਂ ਰਾਤ ਦੇ ਚੌਲਾਂ ਦੀ ਇਹ ਖੀਰ ਬਣਾਈ ਹੈ ਬੱਚਿਆਂ ਨੂੰ, ਕਿਉਂਕਿ ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਢਿੱਲਾ ਜਿਹਾ ਮੂੰਹ ਕਰਕੇ ਇਹੀ ਗੱਲ ਆਖ ਦੇਣੀ, ਅੱਛਾ ਜਿਹੜੇ ਚੌਲ ਪਏ ਸੀ ਉਹਨਾਂ ਦੀ ਖੀਰ ਬਣਾਈ ਹੈ। ਇਸ ਲਈ ਆਪਾਂ ਦੱਸਣਾ ਬਿਲਕੁਲ ਨਹੀਂ ਹੈਗਾ, ਉਹਨਾਂ ਨੂੰ ਇਹੀ ਕਹਿਣਾ ਕਿ ਤੁਹਾਡੇ ਲਈ ਸਪੈਸ਼ਲ ਖੀਰ ਤਿਆਰ ਕੀਤੀ ਹੈ, ਕਿਉਂਕਿ ਜੇ ਮੈਂ ਦੱਸਤਾ ਮੇਰਾ ਕੀਤਾ ਕਰਾਇਆ ਸਾਰਾ ਖੂਹ 'ਚ ਪੈ ਜਾਣਾ, ਉਹਨਾਂ ਨੂੰ ਮਤਲਬ ਇੱਕ ਕੋਈ ਨਾ ਕੋਈ ਗੱਲ ਉਹਨਾਂ ਕਮੈਂਟ ਕਰ ਹੀ ਦੇਣਾ। ਇਸ ਲਈ ਆਪਾਂ ਦੱਸਣ ਦੀ ਬਜਾਏ ਇਹੀ ਕਹਾਂਗੇ ਕਿ ਆਪਾਂ ਸਪੈਸ਼ਲ ਤੁਹਾਡੇ ਸਕੂਲ ਤੋਂ ਆਉਣ ਤੱਕ ਤੁਹਾਡੇ ਵਾਸਤੇ ਖੀਰ ਤਿਆਰ ਕੀਤੀ ਹੈ।
ਕੁਛ ਚੀਜ਼ਾਂ ਬੱਚਿਆਂ ਤੋਂ ਲੁਕਾਉਣੀਆਂ ਵੀ ਪੈਂਦੀਆਂ ਨੇ ਥੋੜ੍ਹੀਆਂ ਜਿਹੀਆਂ। ਬਣਾਉਣਾ ਤਾਂ ਆਪਾਂ ਉਹਨਾਂ ਵਾਸਤੇ ਹੀ ਹੁੰਦਾ, ਖਵਾਉਣਾ ਵੀ ਉਹਨਾਂ ਨੂੰ ਹੀ ਹੁੰਦਾ, ਤੇ ਸਪੈਸ਼ਲ ਚੀਜ਼ਾਂ ਵੀ ਆਪਾਂ ਉਹਨਾਂ ਵਾਸਤੇ ਹੀ ਕਰਨੇ ਆ, ਪਰ ਥੋੜ੍ਹਾ ਜਿਹਾ ਪਰਦਾ ਰੱਖਣਾ ਪੈਂਦਾ, ਉਹਨਾਂ ਦੀ ਖੁਸ਼ੀ ਵਾਸਤੇ ਹੀ ਰੱਖਣਾ ਪੈਂਦਾ। ਤੇ ਵੇਖੋ ਗੁੜ ਦਾ ਰੰਗ ਉੱਤੇ ਕਿੱਡਾ ਸੋਹਣਾ ਹੋ ਗਿਆ। ਟਰਾਈ ਜ਼ਰੂਰ ਕਰਿਆ ਜੇ, ਬਚੇ ਹੋਏ ਚੌਲਾਂ ਦੀ ਖੀਰ ਬਣਾ ਕੇ ਵੇਖਿਆ ਜੇ, ਜਿੱਦਣ ਚੌਲ ਬਚੇ ਤੇ ਟਰਾਈ ਜ਼ਰੂਰ ਕਰਿਆ ਜੇ।
ਹਾਂਜੀ, ਤੇ ਉਧਰ ਨਾ ਸਬਜ਼ੀ ਵਾਲਾ ਆ ਗਿਆ ਸੀ ਤੇ ਆਪਾਂ ਸਬਜ਼ੀ ਤੇ ਲਈ ਨਹੀਂ ਹੈਗੀ, ਬਸ ਫਲ ਫਰੂਟ ਹੀ ਲਏ ਸੀਗੇ। ਤੇ ਅਦਰਕ ਲਿਆ ਸੀਗਾ ਅੱਜ, ਤੇ ਵੇਖੋ ਹਾਲੇ ਨਾ ਕੱਚਾ, ਜਿਵੇਂ ਹਾਲੇ ਦਾ ਸੀਜ਼ਨ ਨਹੀਂ ਆਇਆ ਹੈਗਾ, ਜਿਵੇਂ ਐਵੇਂ ਕਿ ਫਰਿੱਜ 'ਚ ਦੋ ਚਾਰ ਦਿਨ ਰੱਖਿਆ ਖਰਾਬ ਜਿਹਾ ਹੋ ਜਾਣਾ। ਤੇ ਗੱਬੂ ਗੋਸ਼ੇ ਲਏ ਸੀ ਤੇ ਕੇਲੇ ਲੈ ਲਏ ਸੀਗੇ ਥੋੜੇ ਜਿਹੇ। ਤੇ ਇੱਧਰ ਸਾਡਾ ਸੌਦਾ ਆ ਗਿਆ ਸੀਗਾ, ਹੁਣ ਆਪਾਂ ਲਵਾਨੇ ਆ ਤੇ ਫਿਰ ਡੱਬਿਆਂ ਡੁੱਬਿਆਂ 'ਚ ਪਾਵਾਂਗੇ। ਬਹੁਤ ਜ਼ਿਆਦਾ ਖਲਾਰਾ ਹੋ ਜਾਂਦਾ ਹੈ ਵੀ ਸੌਦਾ ਪਾਣਾ ਵੀ। ਤੇ ਸ਼ਾਮ ਜੀ ਪੈ ਗਈ ਸੀ, ਮੈਂ ਕਿਹਾ ਆਪਾਂ ਕੱਪੜੇ ਨਾਲ ਹੁਣ ਅੰਦਰ ਹੀ ਪਾ ਦਿੰਨੇ ਆ। ਹੁਣ ਤੇ ਪੱਖੇ ਥੱਲੇ ਛੱਡਿਆ ਨਾ ਐਵੇਂ ਹੀ ਸੁੱਕ ਜਾਂਦੇ ਨੇ ਜਿੰਨੀ ਗਰਮੈਸ਼ ਹੁੰਦੀ ਹੈ। ਬਾਹਰ ਨਾ ਕਈ ਵਾਰ ਰਾਤ ਨੂੰ ਫਿਰ ਕਣੀਆਂ ਕੁਣੀਆਂ ਆ ਜਾਣ, ਐਵੇਂ ਪਏ ਨਾ ਰਹਿਣ, ਇਸ ਲਈ ਕੱਪੜੇ ਨਾ ਹੁਣ ਆਪਾਂ ਲਿਜਾ ਕੇ ਤੇ ਅੰਦਰ ਹੀ ਰੱਖ ਦਾਂਗੇ।